ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ, ਕੋਰਟ ਦੇ ਵਿੱਚ ਪੇਸ਼ ਗਵਾਹ ਨੇ ਛੇ ਮੁਲਜ਼ਮਾਂ ਦੀ ਪਛਾਣ ਕੀਤੀ ਹੈ। ਸੋ ਗਵਾਹ ਗੁਰਪ੍ਰੀਤ ਸਿੰਘ ਨੇ ਚਾਰ ਸ਼ੂਟਰਾਂ ਸਮੇਤ ਛੇ ਮੁਲਜ਼ਮਾਂ ਦੀ ਪਛਾਣ ਕੀਤੀ ਹੈ। Priyavarat Fauzi, Ankit Sersa, Deepak ਮੁੰਡੀ, ਕਸ਼ਿਸ਼ ਦੀ ਪਛਾਣ ਹੋਈ ਹੈ। Sandeep Kekra ਅਤੇ Keshav ਦੀ ਵੀ ਪਛਾਣ ਕੀਤੀ ਹੈ। ਘਟਨਾ ਵੇਲੇ ਮੂਸੇਵਾਲਾ ਦੇ ਨਾਲ ਥਾਰ ਦੇ ਵਿੱਚ ਮੌਜੂਦ ਸੀ ਗੁਰਪ੍ਰੀਤ ਸਿੰਘ। ਤੇਰਾਂ ਸਤੰਬਰ ਨੂੰ ਹੋਵੇਗੀ ਹੁਣ ਮਾਮਲੇ ਦੀ ਅਗਲੀ ਸੁਣਵਾਈ। ਸੋ ਕੋਰਟ ਦੇ ਵਿੱਚ ਪੇਸ਼ ਗਵਾਹ ਨੇ ਛੇ ਮੁਲਜ਼ਮਾਂ ਦੀ ਪਛਾਣ ਕੀਤੀ ਹੈ। ਮੂਸੇਵਾਲਾ ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ, ਚਾਰ ਸ਼ੂਟਰਾਂ ਸਮੇਤ ਛੇ ਮੁਲਜ਼ਮਾਂ ਦੀ ਪਛਾਣ ਕੀਤੀ ਗਈ ਹੈ। ਦੱਸ ਦਈਏ ਕਿ ਜਦੋਂ ਇਹ ਕਾਂਡ ਹੋਇਆ ਸੀ, ਜਦੋਂ ਸਿੱਧੂ ਮੂਸੇਵਾਲਾ ਥਾਰ ਦੇ ਵਿੱਚ ਜਦੋਂ ਗੋਲੀਆਂ ਚਲਾਈਆਂ ਗਈਆਂ ਸਨ, ਤਾਂ ਉਸ ਦੇ ਨਾਲ ਗੁਰਪ੍ਰੀਤ ਸਿੰਘ ਵੀ ਉਸ ਦੇ ਨਾਲ ਮੌਜੂਦ ਸੀ।
ਸੀ ਕੇਸ ਗਵਾਹੀ ਦੇ ਉੱਤੇ ਹੈ ਬੇਟਾ, ਔਰ ਅੱਜ ਦੋਸ਼ੀਆਂ ਦੀ ਫਿਜ਼ੀਕਲ ਪੇਸ਼ੀ ਵੀ ਹੋਈ ਹੈ। ਵਕੀਲ ਦੇ ਦੱਸਣ ਮੁਤਾਬਕ ਛੇ ਜਿਹੜੇ ਦੋਸ਼ੀ ਨੇ ਅੱਜ ਅਦਾਲਤ ਦੇ ਵਿੱਚ ਪੇਸ਼ ਹੋਏ, ਜਿਹਨੂੰ ਗਵਾਹ ਦੇ ਦੁਆਰਾ ਪਹਿਚਾਣਿਆ ਗਿਆ ਹੈ ਉੱਥੇ, ਤੇ ਅਗਲੀ ਪੇਸ਼ੀ ਤੇਰਾਂ ਨੌ ਮੈਨੂੰ ਦੱਸਿਆ ਗਿਆ ਵੀ ਅਗਲੀ ਪੇਸ਼ੀ ਪੈ ਗਈ ਹੈ।
ਕੀ ਲੱਗਦਾ, ਹਰ ਵਾਰ ਨਿਰਾਸ਼ ਪਰ ਪਰਤਣਾ ਪੈਂਦਾ ਸੀ, ਹੁਣ ਲੱਗਦਾ ਕੋਈ ਆਸ ਬੱਝੀ ਹੈਗੀ ਆ ਹੁਣ?
ਦੇਖੋ ਬੇਟਾ, ਆਪਾਂ ਉਮੀਦ ਕਰ ਸਕਦੇ ਹਾਂ, ਅਦਾਲਤਾਂ ਤੇ ਪ੍ਰਮਾਤਮਾ ਤੇ ਭਰੋਸਾ ਹੀ ਹੈ ਇੱਕ, ਉਹਦੇ ਤਹਿਤ ਲੱਖਾਂ ਲੋਕ, ਕਰੋੜਾਂ ਲੋਕਾਂ ਦੀਆਂ ਨਜ਼ਰਾਂ ਇਸ ਕੇਸ ਦੇ ਉੱਤੇ ਲੱਗੀਆਂ ਹੋਈਆਂ ਨੇ, ਤਾਂ ਅਸੀਂ ਪ੍ਰਮਾਤਮਾ ਤੇ ਅਦਾਲਤਾਂ ਤੇ ਰੱਬ ਵਰਗਾ ਭਰੋਸਾ ਹੀ ਹੈ ਜੀ। ਇਹਨਾਂ ਤੇ ਆਸ ਹੈ, ਇਹਨਾਂ ਤੇ ਆਸ ਹੈ। ਜੇ ਕੋਈ ਜਿਸ ਤਰ੍ਹਾਂ ਬਾਕੀ ਜੋ ਅਦਾਲਤ ਦੀ ਮਰਿਆਦਾ ਉਹਦੇ ਮੁਤਾਬਕ ਸਹੀ ਚੱਲੀ ਜਾਂਦਾ ਹੈ, ਜਿੱਦਾਂ ਕੇਸ ਦੀ ਸਿਸਟਮ ਹੈਗਾ ਉਹ ਵੀ ਹੋ ਰਿਹਾ ਹੈ।
ਠੀਕ ਹੈ, ਤੇਰਾਂ ਨਹੀਂ ਲੋਟ।
ਅੱਜ ਗੁਰਪ੍ਰੀਤ ਸਿੰਘ ਗਵਾਹ ਹਾਜ਼ਰ ਆਇਆ ਸੀਗਾ ਜੀ ਅਦਾਲਤ ਦੇ ਵਿੱਚ, ਤੇ ਅਦਾਲਤ ਦੇ ਵਿੱਚ ਉਹਨਾਂ ਨੇ ਜਿਨ੍ਹਾਂ ਦੇ ਨਾਮ ਉਹਨਾਂ ਨੇ ਆਪਦੇ ਬਿਆਨ ਦੇ ਵਿੱਚ ਲਏ ਸੀਗੇ, ਉਹ ਅੱਜ ਦੋਸ਼ੀਆਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ ਤੇ ਅੱਜ ਉਹਨਾਂ ਦੀ ਸ਼ਨਾਖਤ ਕਰਵਾਈ ਗਈ ਹੈ ਜੀ ਉਹਦੇ ਤੋਂ।
ਤੇ ਕੀ ਸ਼ਨਾਖਤ ਹੋਈ ਜੀ, ਫਿਰ ਕੀ ਕਿਹਾ?
ਇਹ ਸ਼ਨਾਖਤ ਤਾਂ ਜੀ ਉਹਨਾਂ ਨੂੰ ਦੋਸ਼ੀਆਂ ਨੂੰ ਵਾਰੀ-ਵਾਰੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ ਤੇ ਉਹਨਾਂ ਨੇ ਸ਼ਨਾਖਤ ਕੀਤੀ ਹੈ ਵੀ ਇਹ ਵਿਅਕਤੀ ਮੌਕੇ ਤੇ ਹਾਜ਼ਰ ਸੀ।
ਕਿਹੜੇ ਕਿਹੜੇ ਪੇਸ਼ ਹੋਏ ਸੀ?
ਅੱਜ ਜੀ ਇੱਕ ਤਾਂ ਕੁਲਦੀਪ ਕਸ਼ਿਸ਼ ਪੇਸ਼ ਕੀਤਾ ਗਿਆ, Sandeep Kekra ਪੇਸ਼ ਕੀਤਾ ਗਿਆ, Ankit Sersa, Deepak ਮੁੰਡੀ, Keshav ਇਹ ਪੇਸ਼ ਕੀਤੇ ਗਏ।
ਤਰੀਕ ਅਗਲੀ?
ਅਗਲੀ ਤਰੀਕ ਤੇਰਾਂ ਨੌ ਮੁਕਰਰ ਕੀਤੀ ਹੈ ਜੀ ਪੇਸ਼।
ਇਹ ਲਗਾਤਾਰ ਗਵਾਹੀ ਚੱਲ ਰਹੀ ਹੈ ਜੀ?
ਲਗਾਤਾਰ ਮਤਲਬ ਜੀ
ਗਵਾਹੀ ਦੋਹਾਂ ਦੀ ਚੱਲ ਰਹੀ ਹੈ ਕਿ ਸਿੱਧੂ ਦੇ ਪਿਤਾ ਦੀ ਗਵਾਹੀ ਹੈ?
ਨਹੀਂ, ਅੱਜ ਕੱਲ੍ਹ ਗੁਰਪ੍ਰੀਤ ਸਿੰਘ ਗਵਾਹ ਹਾਜ਼ਰ ਆਇਆ ਸੀਗਾ ਜੀ। ਉਹ ਬਾਕੀ ਸਰਕਾਰ ਨੇ ਇਹ ਕਿਹਾ ਹੈਗਾ, ਪ੍ਰੋਸੀਕਿਊਸ਼ਨ ਧਿਰ ਨੇ, ਵੀ ਉਹ ਬਾਕੀ ਗਵਾਹਾਂ ਨਾਲ ਉਹਨਾਂ ਦਾ ਕੋਈ ਰਾਬਤਾ ਨਹੀਂ ਹੋ ਸਕਿਆ ਸੀਗਾ, ਇਸ ਕਰਕੇ ਅੱਜ ਕੱਲ੍ਹ ਗੁਰਪ੍ਰੀਤ ਸਿੰਘ ਗਵਾਹ ਹਾਜ਼ਰ ਆਇਆ ਸੀਗਾ। ਇਹਦੀ ਗਵਾਹੀ ਹੈ ਜਿਹੜੀ ਉਹ ਪੂਰੀ ਨਹੀਂ ਹੋ ਸਕੀ, ਇਹਦੀ ਗਵਾਹੀ ਡੈਫਰ ਕੀਤੀ ਗਈ ਹੈ ਜੀ।
ਇੱਕ ਮਿੰਟ ਕੱਟੀ।
ਕੀ ਕਾਰਨ ਕਰਕੇ ਡੈਫਰ ਹੋਈ ਹੈ ਜੀ?
ਅੱਜ ਇੱਕ ਤਾਂ ਜੀ ਆਪਣਾ ਜਿਹੜਾ ਥਾਰ ਵਹੀਕਲ ਨਹੀਂ ਸੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਇੱਕ ਵੈਪਨ ਨਹੀਂ ਸੀ ਕੋਰਟ ਦੇ ਵਿੱਚ ਪੇਸ਼ ਕੀਤੇ ਗਏ। ਏ ਕੇ ਸੰਤਾਲੀ ਵੈਪਨ ਹੈ, ਉਹ ਅੰਮ੍ਰਿਤਸਰ ਦੇ ਕਿਸੇ ਥਾਣੇ 'ਚ ਹੈ, ਉਹ ਮੰਗਵਾਇਆ ਕੋਰਟ ਨੇ ਨੈਕਸਟ ਟਾਈਮ ਆਇਡੈਂਟੀਫਿਕੇਸ਼ਨ ਵਾਸਤੇ।
ਬਾਕੀ ਹਥਿਆਰ ਹੈ ਵਕੀਲ ਸਾਹਿਬ ਸਾਰੇ ਬਰਾਮਦ ਹੋ ਚੁੱਕੇ ਹੁਣ ਤੱਕ?
ਸਰ ਬਾਕੀ ਵੱਖ-ਵੱਖ ਥਾਣਿਆਂ 'ਚ ਬਰਾਮਦ ਕੀਤੇ ਗਏ, ਕੁਝ ਦਿੱਲੀ ਸਪੈਸ਼ਲ ਸੈੱਲ ਨੇ ਵੀ ਕੀਤੇ ਹੈ ਜੀ, ਕੁਝ ਕਿਸੇ ਵੱਖ-ਵੱਖ ਹੋਰ ਪੰਜਾਬ ਦੇ ਥਾਣਿਆਂ 'ਚ ਬਰਾਮਦ ਹੋਏ ਹੈਗੇ। ਤਕਰੀਬਨ ਤਕਰੀਬਨ ਸਾਰੇ ਵੈਪਨ ਬਰਾਮਦ ਹੋ ਚੁੱਕੇ ਹੈ ਜੀ।
Thank you.
ਅੱਜ ਜਿਹੜਾ ਕੇਸ ਦੇ ਵਿੱਚ ਨਾ ਅਦਾਲਤ ਨੇ ਆਰਡਰ ਕੀਤੇ ਸੀ ਕਿ ਜਿਹੜੇ ਸ਼ੂਟਰਸ ਨੇ ਉਹਨਾਂ ਨੂੰ ਫਿਜ਼ੀਕਲੀ ਪ੍ਰੈਜ਼ੈਂਟ ਕਰਨਾ ਹੈ।
ਇਸ ਕਰਕੇ ਜਿਹੜੇ ਸ਼ੂਟਰ ਸੀਗੇ, ਉਹਨਾਂ ਦੇ ਸਮੇਤ ਤਿੰਨ ਦੋਸ਼ੀ ਹੋਰ ਜਿਹੜੇ ਹੈਗੇ ਇਸ ਕੇਸ ਵਿੱਚ ਫਿਜ਼ੀਕਲੀ ਪੇਸ਼ ਕੀਤੇ ਸੀ। ਉਹਨਾਂ ਦੀ ਸ਼ਨਾਖਤ ਜਿਹੜੀ witness ਨੇ ਅੱਜ ਅਦਾਲਤ 'ਚ ਕੀਤੀ ਹੈ ਤੇ ਹਲੇ ਇਸ ਕੇਸ 'ਚ ਜਿਹੜਾ ਵੈਪਨ ਵਰਤਿਆ ਗਿਆ ਸੀ A K ਸੰਤਾਲੀ, ਉਹ ਹਲੇ ਘਰਿੰਡਾ ਥਾਣੇ 'ਚ ਆਉਣਾ ਬਾਕੀ ਹੈ। ਜੱਜ ਸਾਹਿਬ ਨੇ ਆਰਡਰ ਕੀਤਾ ਹੈਗਾ, ਨੈਕਸਟ ਡੇਟ ਤੇ ਜਿਹੜਾ ਹੈਗਾ ਉਹਦੀ ਜਿਹੜੀ ਹੈਗੀ ਵੈਪਨ ਦੀ ਸ਼ਨਾਖਤ ਕਰਾਉਣੀ ਹੈ ਤੇ ਗੱਡੀਆਂ ਦੀ ਸ਼ਨਾਖਤ ਕਰਾਉਣੀ ਹੈ। ਇਸ ਕਰਕੇ ਜਿਹੜਾ ਉਹਦਾ ਐਗਜ਼ਾਮੀਨੇਸ਼ਨ ਆਫ ਚੀਫ ਹੈ, ਇਸ ਗਰਾਊਂਡ ਤੇ ਮਾਨਯੋਗ ਅਦਾਲਤ ਨੇ ਡੈਫਰ ਕੀਤਾ ਹੈ ਤੇ ਤੇਰਾਂ ਨੌ ਦੋ ਹਜ਼ਾਰ ਚੌਵੀ ਵਿੱਚ ਉਹਦੀ ਜਿਹੜੀ ਹੈਗੀ ਹੈ ਪੇਸ਼ੀ ਨਿਸ਼ਚਿਤ ਕੀਤੀ ਹੈ। ਇਨ ਦੀ ਮੀਨ ਟਾਈਮ ਆਰਡਰ ਕੀਤਾ ਹੈਗਾ ਜੱਜ ਸਾਹਿਬ ਨੇ ਕਿ ਉਹ A K ਸੰਤਾਲੀ ਵੀ ਅ, ਆ ਜਾਏਗੀ ਤੇ ਗੱਡੀਆਂ ਵੀ ਆ ਜਾਣਗੀਆਂ ਤੇ ਤੇਰਾਂ ਨੌ ਨੂੰ ਫਰਦਰ ਪ੍ਰੋਸੀਡਿੰਗ ਚੱਲੇਗੀ।
ਕਿੰਨ ਕਿੰਨੇ ਦੋਸ਼ੀ ਸੀਗੇ ਜੀ, ਕਿਹੜੇ ਕਿਹੜੇ ਸੀ ਅੱਜ ਜਿਹੜੇ?
ਅੱਜ ਸੱਤ ਦੋਸ਼ੀ ਪੇਸ਼ ਕੀਤੇ ਗਏ, ਜਿਹ 'ਚੋਂ ਇੱਕ ਮਨਪ੍ਰੀਤ ਮੰਨੀ ਰਈਆ ਸੀ, ਕੁਲਦੀਪ, Deepak Mundi, Priyavarat Fauzi, Ankit Sersa, Keshav ਤੇ Sandeep Kekra. ਇਹ ਸੱਤੋਂ ਬੰਦੇ ਜਿਹੜਾ ਹੈਗਾ ਫਿਜ਼ੀਕਲੀ ਪੇਸ਼ ਕੀਤਾ ਗਿਆ ਮਾਨਯੋਗ ਅਦਾਲਤ 'ਚ। ਆਇਡੈਂਟੀ ਗੁਰਪ੍ਰੀਤ ਸਿੰਘ ਗਵਾਹ ਸੀ ਜਿਹੜਾ ਇਹ ਸਿੱਧੂ ਨਾਲ ਮੌਕੇ ਤੇ ਉਸ ਕਾਰ 'ਚ ਸੀਗਾ, ਉਹਦੀ ਗਵਾਹੀ ਚੱਲ ਰਹੀ ਹੈ ਤੇ ਫਰਦਰ ਉਹਦੀ ਜਿਹੜੀ ਹੈਗੀ ਹੈ ਆਇਡੈਂਟੀਫਿਕੇਸ਼ਨ ਆਫ ਵੈਪਨਸ ਐਂਡ ਜਿਹੜੀ ਵਹੀਕਲਸ ਨੇ, ਉਹਦੇ ਲਈ ਤੇਰਾਂ ਨੌ ਮਾਨਯੋਗ ਅਦਾਲਤ ਨੇ ਨਿਸ਼ਚਿਤ ਕੀਤੀ।
ਗਵਾਹੀ ਕਿਹਦੀ ਹੋਈ ਜੀ ਇਹਦੀ?